H one B cap ਮੁਕਤ ਮਾਲਕ, ਜਿਵੇਂ ਕਿ ਯੂਨੀਵਰਸਿਟੀਆਂ ਅਤੇ ਗੈਰ ਮੁਨਾਫਾ ਸੰਸਥਾਵਾਂ, ਸਾਲਾਨਾ ਵੀਜ਼ਾ ਲਾਟਰੀ ਨੂੰ ਬਾਈਪਾਸ ਕਰ ਸਕਦੇ ਨੇ। ਸਾਰੇ ਐਚ ਵਨ ਬੀ ਮਾਲਕਾਂ, ਜਿਨ੍ਹਾਂ ਦੇ ਵਿੱਚ ਕੈਪ ਮੁਕਤੀ ਵੀ ਸ਼ਾਮਲ ਹੈ, ਉਹਨਾਂ ਨੂੰ ਕਿਰਤ ਵਿਭਾਗ ਦੇ ਕੋਲ ਇੱਕ ਲੇਬਰ ਕੰਡੀਸ਼ਨ ਐਪਲੀਕੇਸ਼ਨ ਦਾਇਰ ਕਰਨੀ ਚਾਹੀਦੀ ਹੈ। ਐਚ ਵਨ ਬੀ ਵੀਜ਼ਾ ਪ੍ਰਣਾਲੀ ਅਮਰੀਕੀ ਮਾਲਕਾਂ ਨੂੰ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੀ ਆਗਿਆ ਦਿੰਦੀ ਹੈ, ਜੋ ਨੌਕਰੀ ਦੇ ਲਈ ਕਾਫੀ ਮਾਹਰ ਅਤੇ ਯੋਗਤਾ ਪ੍ਰਾਪਤ ਕਰਦੇ ਨੇ। ਸੰਯੁਕਤ ਰਾਜ America ਵਿੱਚ ਲਗਭਗ ਪੰਜ ਲੱਖ ਐਚ ਵਨ ਬੀ ਕਰਮਚਾਰੀ ਨੇ, ਜੋ ਸਟੀਮ, ਸਿਹਤ ਸੰਭਾਲ, ਸਿੱਖਿਆ ਅਤੇ ਧਾਰਮਿਕ ਲੀਡਰਸ਼ਿਪ ਸਮੇਤ ਵੱਖ-ਵੱਖ ਵਿਸ਼ੇਸ਼ ਖੇਤਰਾਂ ਵਿੱਚ ਫੈਲੇ ਹੋਏ ਨੇ। ਐਚ ਵਨ ਬੀ ਪਟੀਸ਼ਨਾਂ ਕਰਮਚਾਰੀਆਂ ਦੇ ਵਿਸ਼ੇਸ਼ ਗਿਆਨ ਅਤੇ ਅਕਾਦਮਿਕ ਪ੍ਰਮਾਣ ਪੱਤਰਾਂ ਦੇ ਆਧਾਰ ਉੱਤੇ ਦਿੱਤੀਆਂ ਜਾਂਦੀਆਂ ਨੇ, ਜਿਹਦੇ ਵਿੱਚ ਇੱਕ ਤਿਹਾਈ ਤੋਂ ਵੱਧ ਐਚ ਵਨ ਬੀ ਕਰਮਚਾਰੀ ਕੰਪਿਊਟਰ ਤਕਨਾਲੋਜੀ ਉਦਯੋਗ ਤੋਂ ਬਾਹਰ ਕੰਮ ਕਰਦੇ ਨੇ। ਵਰਤਮਾਨ ਦੇ ਵਿੱਚ ਐਚ ਵਨ ਬੀ ਵੀਜ਼ਾ ਦੇ ਲਈ ਕਾਂਗਰਸ ਦੁਆਰਾ ਨਿਰਧਾਰਤ ਸਾਲਾਨਾ ਕਾਨੂੰਨੀ ਸੀਮਾ ਪੈਂਹਠ ਹਜ਼ਾਰ ਹੈ ਅਤੇ ਨਾਲ ਹੀ ਵੀਹ ਹਜ਼ਾਰ ਵਾਧੂ ਸਿਰਫ ਉਹਨਾਂ ਵਿਅਕਤੀਆਂ ਦੇ ਲਈ ਉਪਲਬਧ ਨੇ ਜਿਨ੍ਹਾਂ ਨੇ ਉੱਚ ਸਿੱਖਿਆ ਦੇ ਸੰਯੁਕਤ ਰਾਜ ਸੰਸਥਾਨ ਤੋਂ ਮਾਸਟਰ ਜਾਂ ਉੱਚ ਡਿਗਰੀ ਪ੍ਰਾਪਤ ਕੀਤੀ ਹੈ। ਕੁੱਲ ਮਿਲਾ ਕੇ H one B visa cap ਸ਼੍ਰੇਣੀ ਵਿਦੇਸ਼ੀਆਂ ਨੂੰ ਸਾਲਾਨਾ ਪਚਾਸੀ ਹਜ਼ਾਰ ਵੀਜ਼ੇ ਜਾਰੀ ਕਰਨ ਦੀ ਆਗਿਆ ਦਿੰਦੀ ਹੈ। ਹਾਲਾਂਕਿ ਇਸ ਦਾ ਮਤਲਬ ਸਿਰਫ ਇਹ ਨਹੀਂ ਹੈ ਕਿ ਵਿਦੇਸ਼ਾਂ ਤੋਂ ਐਚ ਵਨ ਬੀ ਵੀਜ਼ਾ ਧਾਰਕਾਂ ਨੂੰ America ਵਿੱਚ ਕੰਮ ਕਰਨ ਦੀ ਇਜਾਜ਼ਤ ਹੈ। ਪਚਾਸੀ ਹਜ਼ਾਰ ਐਚ ਵਨ ਬੀ ਵੀਜ਼ਾ ਜਾਰੀ ਕਰਨ ਤੋਂ ਇਲਾਵਾ ਵਿਦੇਸ਼ੀ ਕਾਮਿਆਂ ਨੂੰ ਕੈਪ ਮੁਕਤ ਸ਼੍ਰੇਣੀ ਦੇ ਤਹਿਤ ਵਾਧੂ ਵੀਜ਼ੇ ਪ੍ਰਦਾਨ ਕੀਤੇ ਜਾ ਸਕਦੇ ਨੇ। ਕੁਝ ਕਿਸਮਾਂ ਦੇ ਮਾਲਕ ਕੈਪ ਮੁਕਤ ਨੇ, ਭਾਵ ਉਹ ਕਾਨੂੰਨ ਦੇ ਵਿੱਚ ਦਰਸਾਏ ਗਏ ਸੰਖਿਆਤਮਕ ਕੈਪ ਦੇ ਅਧੀਨ ਨਹੀਂ ਹਨ। ਉੱਚ ਸਿੱਖਿਆ ਦੇ ਸੰਸਥਾਨ, ਗੈਰ ਮੁਨਾਫਾ ਸੰਗਠਨ ਜਿਵੇਂ ਕਿ ਕੁਝ ਹਸਪਤਾਲ, ਉੱਚ ਸਿੱਖਿਆ ਦੇ ਸੰਸਥਾਨਾਂ ਦੇ ਨਾਲ ਸੰਬੰਧਿਤ ਕੇ ਬਾਰਾਂ ਸਕੂਲ, ਗੈਰ ਮੁਨਾਫਾ ਖੋਜ ਸੰਗਠਨ ਅਤੇ ਸਰਕਾਰੀ ਖੋਜ ਸੰਗਠਨ ਸਾਲਾਨਾ ਸੰਖਿਆਤਮਕ ਸੀਮਾਵਾਂ ਦੇ ਅਧੀਨ ਨਹੀਂ ਰਹੇ ਅਤੇ ਇਹਨਾਂ ਕੈਪ ਮੁਕਤ ਮਾਲਕਾਂ ਨੂੰ ਰਜਿਸਟਰ ਕਰਨ ਜਾਂ ਸਾਲਾਨਾ ਲੋਟਰੀ ਵਿੱਚ ਹਿੱਸਾ ਲੈਣ ਦੀ ਜ਼ਰੂਰਤ ਨਹੀਂ ਹੈ। ਉਹ ਸਿੱਧੇ ਤੌਰ ਤੇ ਪਟੀਸ਼ਨਾਂ ਦਾਇਰ ਕਰ ਸਕਦੇ ਨੇ ਅਤੇ ਕਿਸੇ ਖਾਸ ਚੱਕਰ ਉੱਤੇ ਦਾਇਰ ਕਰਨ ਤੱਕ ਸੀਮਤ ਨਹੀਂ ਹਨ। ਹਾਲਾਂਕਿ ਉਹਨਾਂ ਨੂੰ U S C I S ਦੀ ਸੰਤੁਸ਼ਟੀ ਲਈ ਆਪਣੀ ਕੈਪ ਮੁਕਤ ਸਥਿਤੀ ਸਥਾਪਿਤ ਕਰਨ ਦੀ ਜ਼ਰੂਰਤ ਹੈ। ਐਚ ਵਨ ਬੀ ਕਰਮਚਾਰੀਆਂ ਨੂੰ ਨੌਕਰੀ ਉੱਤੇ ਰੱਖਣ ਦੀ ਇੱਛਾ ਰੱਖਣ ਵਾਲੇ ਮਾਲਕ ਕੈਪ ਸਥਿਤੀ ਦੀ ਪਰਵਾਹ ਕੀਤੇ ਬਿਨਾਂ ਕਿਰਤ ਵਿਭਾਗ ਨੂੰ ਇੱਕ ਲੇਬਰ ਕੰਡੀਸ਼ਨ ਐਪਲੀਕੇਸ਼ਨ ਜਮ੍ਹਾਂ ਕਰਵਾਉਣੀ ਚਾਹੀਦੀ ਹੈ। ਇੱਕ ਵਾਰ ਜਦੋਂ D O L L C A ਨੂੰ ਪ੍ਰਮਾਣਿਤ ਕਰ ਦਿੰਦਾ ਹੈ, ਤਾਂ ਮਾਲਕ ਵਿਦੇਸ਼ੀ ਕਰਮਚਾਰੀਆਂ ਨੂੰ ਐਚ ਵਨ ਬੀ ਗੈਰ ਪ੍ਰਵਾਸੀ ਵਜੋਂ ਸ਼੍ਰੇਣੀਬੱਧ ਕਰਨ ਦੇ ਲਈ U S C I S ਦੇ ਕੋਲ ਇੱਕ ਫਾਰਮ ਨੂੰ ਆਈ ਇੱਕ ਸੌ ਉਨੱਤੀ ਪਟੀਸ਼ਨ ਦਾਇਰ ਕਰਦਾ ਹੈ। ਇੱਕ ਮਾਲਕ ਉਹਨਾਂ ਕਾਮਿਆਂ ਵੱਲੋਂ ਪਟੀਸ਼ਨ ਪਾ ਸਕਦਾ ਹੈ ਜੋ ਸਰੀਰਕ ਤੌਰ ਉੱਤੇ ਸੰਯੁਕਤ ਰਾਜ America ਦੇ ਅੰਦਰ ਜਾਂ ਬਾਹਰ ਸਥਿਤ ਨੇ।
ਉਹ ਵਿਅਕਤੀ ਪਹਿਲਾਂ ਹੀ ਸੰਯੁਕਤ ਰਾਜ America ਵਿੱਚ ਹੋ ਸਕਦਾ ਹੈ। ਉਦਾਹਰਨ ਦੇ ਲਈ, ਜੇਕਰ ਉਸ ਦਾ ਮਾਲਕ ਉਸ ਦੀ ਸਥਿਤੀ ਨੂੰ ਕਿਸੇ ਹੋਰ ਇਮੀਗ੍ਰੇਸ਼ਨ ਸਥਿਤੀ ਤੋਂ H one B visa ਸਥਿਤੀ ਵਿੱਚ ਬਦਲਣ ਦੇ ਲਈ ਅਰਜ਼ੀ ਦੇ ਰਿਹਾ ਹੈ। ਇੱਕ ਵਾਰ ਜਦੋਂ U S C I S H one B petition ਨੂੰ ਮਨਜ਼ੂਰੀ ਦੇ ਦਿੰਦਾ ਹੈ, ਜੇਕਰ ਕਰਮਚਾਰੀ ਸੰਯੁਕਤ ਰਾਜ ਤੋਂ ਬਾਹਰ ਹੈ, ਤਾਂ ਕਰਮਚਾਰੀਆਂ ਨੂੰ ਆਮ ਤੌਰ ਉੱਤੇ ਸੰਯੁਕਤ ਰਾਜ America ਦੀ ਯਾਤਰਾ ਕਰਨ ਤੋਂ ਪਹਿਲਾਂ ਵਿਦੇਸ਼ ਦੇ ਵਿੱਚ ਸੰਯੁਕਤ ਰਾਜ ਦੇ ਕੌਂਸਲੇਟ ਤੋਂ H one B visa ਪ੍ਰਾਪਤ ਕਰਨਾ ਪੈਂਦਾ ਹੈ। ਇੱਥੋਂ ਤੱਕ ਕਿ ਕੁਝ ਕਾਮੇ ਜੋ ਸੰਯੁਕਤ ਰਾਜ America ਦੇ ਅੰਦਰ ਹੁੰਦੇ ਨੇ, ਜਦੋਂ ਉਹਨਾਂ ਦੀ H one B petition ਮਨਜ਼ੂਰ ਹੋ ਜਾਂਦੀ ਹੈ, ਖਾਸ ਕੇਸ ਹਾਲਾਤ ਦੇ ਆਧਾਰ ਉੱਤੇ, ਤਾਂ ਉਹਨਾਂ ਨੂੰ ਆਪਣੀ H one B ਸਥਿਤੀ ਨੂੰ ਲਾਗੂ ਕਰਨ ਦੇ ਲਈ ਕੌਂਸਲਰ ਪ੍ਰੋਸੈਸਿੰਗ ਪ੍ਰਾਪਤ ਕਰਨ ਦੇ ਲਈ ਵਿਦੇਸ਼ ਜਾਣਾ ਪੈ ਸਕਦਾ ਹੈ। ਫਿਰ ਵਿਅਕਤੀ C B P ਦੁਆਰਾ ਨਿਰੀਖਣ ਦੇ ਲਈ ਪ੍ਰਵੇਸ਼ ਦੁਆਰ ਉੱਤੇ ਯਾਤਰਾ ਕਰ ਸਕਦਾ ਹੈ ਅਤੇ ਜੇਕਰ ਅਧਿਕਾਰਤ ਹੁੰਦਾ ਹੈ ਤਾਂ ਉਸ ਨੂੰ H one B ਗੈਰ ਪ੍ਰਵਾਸੀ ਸਥਿਤੀ ਵਿੱਚ ਦਾਖਲ ਕੀਤਾ ਜਾ ਸਕਦਾ ਹੈ ਅਤੇ ਸੰਯੁਕਤ ਰਾਜ America ਦੇ ਵਿੱਚ ਦਾਖਲ ਹੋ ਸਕਦਾ ਹੈ। ਜਿਹੜੇ ਕਾਮੇ ਸੰਯੁਕਤ ਰਾਜ America ਤੋਂ H one B ਸਥਿਤੀ ਵਿੱਚ ਬਦਲ ਸਕਦੇ ਨੇ, ਉਹਨਾਂ ਨੂੰ ਹਜੇ ਵੀ ਕੰਮ ਦੇ ਲਈ, ਪਰਿਵਾਰਕ ਐਮਰਜੈਂਸੀ ਲਈ ਜਾਂ ਪਾਸਪੋਰਟ ਰੀਨਿਊ ਕਰਨ ਦੇ ਲਈ ਵਿਦੇਸ਼ ਯਾਤਰਾ ਕਰਨ ਦੀ ਲੋੜ ਹੋ ਸਕਦੀ ਹੈ। ਇਹਨਾਂ ਕਾਮਿਆਂ ਨੂੰ ਆਮ ਤੌਰ ਉੱਤੇ ਦੁਬਾਰਾ ਦਾਖਲ ਹੋਣ ਤੋਂ ਪਹਿਲਾਂ ਵਿਦੇਸ਼ ਵਿੱਚ ਇੱਕ ਅਮਰੀਕੀ ਕੌਂਸਲੇਟ ਤੋਂ H one B visa stamp ਪ੍ਰਾਪਤ ਕਰਨਾ ਪੈਂਦਾ ਹੈ, ਜਿਵੇਂ ਕਿ ਸ਼ੁਰੂਆਤੀ ਤਿੰਨ ਸਾਲਾਂ ਦੀ ਕੰਮ ਦੀ ਪ੍ਰਵਾਨਗੀ ਦੀ ਮਿਆਦ ਖਤਮ ਹੋ ਜਾਂਦੀ ਹੈ। ਮਾਲਕ ਹੋਰ ਤਿੰਨ ਸਾਲਾਂ ਦੇ ਵਾਧੇ ਦੇ ਲਈ ਅਰਜ਼ੀ ਦੇ ਸਕਦੇ ਨੇ ਅਤੇ ਸੀਮਤ ਹਾਲਾਤਾਂ ਦੇ ਵਿੱਚ ਛੇ ਸਾਲ ਤੋਂ ਵੱਧ ਵਾਧੂ ਵਾਧਾ ਸੰਭਵ ਹੈ। H one B cap ਮੁਕਤ ਮਾਲਕ ਜਿਵੇਂ ਕਿ ਯੂਨੀਵਰਸਿਟੀਆਂ ਅਤੇ ਗੈਰ ਮੁਨਾਫਾ ਸੰਸਥਾਵਾਂ ਸਾਲਾਨਾ ਵੀਜ਼ਾ ਲਾਟਰੀ ਨੂੰ ਬਾਈਪਾਸ ਕਰ ਸਕਦੇ ਨੇ। ਸਾਰੇ H one B ਮਾਲਕਾਂ, ਜਿਨ੍ਹਾਂ ਦੇ ਵਿੱਚ ਕੈਪ ਮੁਕਤੀ ਵੀ ਸ਼ਾਮਲ ਹੈ, ਉਹਨਾਂ ਨੂੰ ਕਿਰਤ ਵਿਭਾਗ ਦੇ ਕੋਲ ਇੱਕ ਲੇਬਰ ਕੰਡੀਸ਼ਨ ਐਪਲੀਕੇਸ਼ਨ ਦਾਇਰ ਕਰਨੀ ਚਾਹੀਦੀ ਹੈ। H one B visa ਪ੍ਰਣਾਲੀ ਅਮਰੀਕੀ ਮਾਲਕਾਂ ਨੂੰ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਉੱਤੇ ਰੱਖਣ ਦੀ ਆਗਿਆ ਦਿੰਦੀ ਹੈ, ਜੋ ਨੌਕਰੀ ਦੇ ਲਈ ਕਾਫੀ ਮਾਹਰ ਅਤੇ ਯੋਗਤਾ ਪ੍ਰਾਪਤ ਕਰਦੇ ਨੇ। ਸੰਯੁਕਤ ਰਾਜ America ਵਿੱਚ ਲਗਭਗ ਪੰਜ ਲੱਖ H one B ਕਰਮਚਾਰੀ ਨੇ, ਜੋ ਸਟੀਮ, ਸਿਹਤ ਸੰਭਾਲ, ਸਿੱਖਿਆ ਅਤੇ ਧਾਰਮਿਕ ਲੀਡਰਸ਼ਿਪ ਸਮੇਤ ਵੱਖ-ਵੱਖ ਵਿਸ਼ੇਸ਼ ਖੇਤਰਾਂ ਵਿੱਚ ਫੈਲੇ ਹੋਏ ਨੇ। H one B ਪਟੀਸ਼ਨਾਂ ਕਰਮਚਾਰੀਆਂ ਦੇ ਵਿਸ਼ੇਸ਼ ਗਿਆਨ ਅਤੇ ਅਕਾਦਮਿਕ ਪ੍ਰਮਾਣ ਪੱਤਰਾਂ ਦੇ ਆਧਾਰ ਉੱਤੇ ਦਿੱਤੀਆਂ ਜਾਂਦੀਆਂ ਨੇ, ਜਿਹਦੇ ਵਿੱਚ ਇੱਕ ਤਿਹਾਈ ਤੋਂ ਵੱਧ H one B ਕਰਮਚਾਰੀ ਕੰਪਿਊਟਰ ਤਕਨਾਲੋਜੀ ਉਦਯੋਗ ਤੋਂ ਬਾਹਰ ਕੰਮ ਕਰਦੇ ਨੇ। ਵਰਤਮਾਨ ਦੇ ਵਿੱਚ H one B visa ਦੇ ਲਈ ਕਾਂਗਰਸ ਦੁਆਰਾ ਨਿਰਧਾਰਤ ਸਾਲਾਨਾ ਕਾਨੂੰਨੀ ਸੀਮਾ ਪੈਂਹਠ ਹਜ਼ਾਰ ਹੈ ਅਤੇ ਨਾਲ ਹੀ ਵੀਹ ਹਜ਼ਾਰ ਵਾਧੂ ਸਿਰਫ ਉਹਨਾਂ ਵਿਅਕਤੀਆਂ ਦੇ ਲਈ ਉਪਲਬਧ ਨੇ ਜਿਨ੍ਹਾਂ ਨੇ ਉੱਚ ਸਿੱਖਿਆ ਦੇ ਸੰਯੁਕਤ ਰਾਜ ਸੰਸਥਾਨ ਤੋਂ ਮਾਸਟਰ ਜਾਂ ਉੱਚ ਡਿਗਰੀ ਪ੍ਰਾਪਤ ਕੀਤੀ ਹੈ। ਕੁੱਲ ਮਿਲਾ ਕੇ H one B visa cap ਸ਼੍ਰੇਣੀ ਵਿਦੇਸ਼ੀਆਂ ਨੂੰ ਸਾਲਾਨਾ ਪਚਾਸੀ ਹਜ਼ਾਰ ਵੀਜ਼ੇ ਜਾਰੀ ਕਰਨ ਦੀ ਆਗਿਆ ਦਿੰਦੀ ਹੈ। ਹਾਲਾਂਕਿ ਇਸ ਦਾ ਮਤਲਬ ਸਿਰਫ ਇਹ ਨਹੀਂ ਹੈ ਕਿ ਵਿਦੇਸ਼ਾਂ ਤੋਂ H one B visa ਧਾਰਕਾਂ ਨੂੰ America ਵਿੱਚ ਕੰਮ ਕਰਨ ਦੀ ਇਜਾਜ਼ਤ ਹੈ। ਪਚਾਸੀ ਹਜ਼ਾਰ H one B visa ਜਾਰੀ ਕਰਨ ਤੋਂ ਇਲਾਵਾ ਵਿਦੇਸ਼ੀ ਕਾਮਿਆਂ ਨੂੰ ਕੈਪ ਮੁਕਤ ਸ਼੍ਰੇਣੀ ਦੇ ਤਹਿਤ ਵਾਧੂ ਵੀਜ਼ੇ ਪ੍ਰਦਾਨ ਕੀਤੇ ਜਾ ਸਕਦੇ ਨੇ।
ਕੁਝ ਕਿਸਮਾਂ ਦੇ ਮਾਲਕ ਕੈਪ ਮੁਕਤ ਨੇ, ਭਾਵ ਉਹ ਕਾਨੂੰਨ ਦੇ ਵਿੱਚ ਦਰਸਾਏ ਗਏ ਸੰਖਿਆਤਮਕ ਕੈਪ ਦੇ ਅਧੀਨ ਨਹੀਂ ਹਨ। ਉੱਚ ਸਿੱਖਿਆ ਦੇ ਸੰਸਥਾਨ, ਗੈਰ ਮੁਨਾਫਾ ਸੰਗਠਨ ਜਿਵੇਂ ਕਿ ਕੁਝ ਹਸਪਤਾਲ, ਉੱਚ ਸਿੱਖਿਆ ਦੇ ਸੰਸਥਾਨਾਂ ਦੇ ਨਾਲ ਸੰਬੰਧਿਤ ਕੇ ਬਾਰਾਂ ਸਕੂਲ, ਗੈਰ ਮੁਨਾਫਾ ਖੋਜ ਸੰਗਠਨ ਅਤੇ ਸਰਕਾਰੀ ਖੋਜ ਸੰਗਠਨ ਸਾਲਾਨਾ ਸੰਖਿਆਤਮਕ ਸੀਮਾਵਾਂ ਦੇ ਅਧੀਨ ਨਹੀਂ ਰਹੇ ਅਤੇ ਇਹਨਾਂ ਕੈਪ ਮੁਕਤ ਮਾਲਕਾਂ ਨੂੰ ਰਜਿਸਟਰ ਕਰਨ ਜਾਂ ਸਾਲਾਨਾ ਲੋਟਰੀ ਵਿੱਚ ਹਿੱਸਾ ਲੈਣ ਦੀ ਜ਼ਰੂਰਤ ਨਹੀਂ ਹੈ। ਉਹ ਸਿੱਧੇ ਤੌਰ ਤੇ ਪਟੀਸ਼ਨਾਂ ਦਾਇਰ ਕਰ ਸਕਦੇ ਨੇ ਅਤੇ ਕਿਸੇ ਖਾਸ ਚੱਕਰ ਉੱਤੇ ਦਾਇਰ ਕਰਨ ਤੱਕ ਸੀਮਤ ਨਹੀਂ ਹਨ। ਹਾਲਾਂਕਿ ਉਹਨਾਂ ਨੂੰ U S C I S ਦੀ ਸੰਤੁਸ਼ਟੀ ਲਈ ਆਪਣੀ ਕੈਪ ਮੁਕਤ ਸਥਿਤੀ ਸਥਾਪਿਤ ਕਰਨ ਦੀ ਜ਼ਰੂਰਤ ਹੈ। ਐਚ ਵਨ ਬੀ ਕਰਮਚਾਰੀਆਂ ਨੂੰ ਨੌਕਰੀ ਉੱਤੇ ਰੱਖਣ ਦੀ ਇੱਛਾ ਰੱਖਣ ਵਾਲੇ ਮਾਲਕ ਕੈਪ ਸਥਿਤੀ ਦੀ ਪਰਵਾਹ ਕੀਤੇ ਬਿਨਾਂ ਕਿਰਤ ਵਿਭਾਗ ਨੂੰ ਇੱਕ ਲੇਬਰ ਕੰਡੀਸ਼ਨ ਐਪਲੀਕੇਸ਼ਨ ਜਮ੍ਹਾਂ ਕਰਵਾਉਣੀ ਚਾਹੀਦੀ ਹੈ। ਇੱਕ ਵਾਰ ਜਦੋਂ D O L L C A ਨੂੰ ਪ੍ਰਮਾਣਿਤ ਕਰ ਦਿੰਦਾ ਹੈ, ਤਾਂ ਮਾਲਕ ਵਿਦੇਸ਼ੀ ਕਰਮਚਾਰੀਆਂ ਨੂੰ ਐਚ ਵਨ ਬੀ ਗੈਰ ਪ੍ਰਵਾਸੀ ਵਜੋਂ ਸ਼੍ਰੇਣੀਬੱਧ ਕਰਨ ਦੇ ਲਈ U S C I S ਦੇ ਕੋਲ ਇੱਕ ਫਾਰਮ ਨੂੰ ਆਈ ਇੱਕ ਸੌ ਉਨੱਤੀ ਪਟੀਸ਼ਨ ਦਾਇਰ ਕਰਦਾ ਹੈ। ਇੱਕ ਮਾਲਕ ਉਹਨਾਂ ਕਾਮਿਆਂ ਵੱਲੋਂ ਪਟੀਸ਼ਨ ਪਾ ਸਕਦਾ ਹੈ ਜੋ ਸਰੀਰਕ ਤੌਰ ਉੱਤੇ ਸੰਯੁਕਤ ਰਾਜ America ਦੇ ਅੰਦਰ ਜਾਂ ਬਾਹਰ ਸਥਿਤ ਨੇ। ਉਹ ਵਿਅਕਤੀ ਪਹਿਲਾਂ ਹੀ ਸੰਯੁਕਤ ਰਾਜ America ਵਿੱਚ ਹੋ ਸਕਦਾ ਹੈ। ਉਦਾਹਰਨ ਦੇ ਲਈ, ਜੇਕਰ ਉਸਦਾ ਮਾਲਕ ਉਸਦੀ ਸਥਿਤੀ ਨੂੰ ਕਿਸੇ ਹੋਰ ਇਮੀਗ੍ਰੇਸ਼ਨ ਸਥਿਤੀ ਤੋਂ ਐਚ ਵਨ ਬੀ ਵੀਜ਼ਾ ਸਥਿਤੀ ਵਿੱਚ ਬਦਲਣ ਦੇ ਲਈ ਅਰਜ਼ੀ ਦੇ ਰਿਹਾ ਹੈ। ਇੱਕ ਵਾਰ ਜਦੋਂ U S C I S H one B petition ਨੂੰ ਮਨਜ਼ੂਰੀ ਦੇ ਦਿੰਦਾ ਹੈ, ਜੇਕਰ ਕਰਮਚਾਰੀ ਸੰਯੁਕਤ ਰਾਜ ਤੋਂ ਬਾਹਰ ਹੈ, ਤਾਂ ਕਰਮਚਾਰੀਆਂ ਨੂੰ ਆਮ ਤੌਰ ਉੱਤੇ ਸੰਯੁਕਤ ਰਾਜ America ਦੀ ਯਾਤਰਾ ਕਰਨ ਤੋਂ ਪਹਿਲਾਂ ਵਿਦੇਸ਼ ਦੇ ਵਿੱਚ ਸੰਯੁਕਤ ਰਾਜ ਦੇ ਕੌਂਸਲੇਟ ਤੋਂ ਐਚ ਵਨ ਬੀ ਵੀਜ਼ਾ ਪ੍ਰਾਪਤ ਕਰਨਾ ਪੈਂਦਾ ਹੈ। ਇੱਥੋਂ ਤੱਕ ਕਿ ਕੁਝ ਕਾਮੇ ਜੋ ਸੰਯੁਕਤ ਰਾਜ America ਦੇ ਅੰਦਰ ਹੁੰਦੇ ਨੇ, ਜਦੋਂ ਉਹਨਾਂ ਦੀ ਐਚ ਵਨ ਬੀ ਪਟੀਸ਼ਨ ਮਨਜ਼ੂਰ ਹੋ ਜਾਂਦੀ ਹੈ, ਖਾਸ ਕੇਸ ਹਾਲਾਤ ਦੇ ਆਧਾਰ ਉੱਤੇ, ਤਾਂ ਉਹਨਾਂ ਨੂੰ ਆਪਣੀ ਐਚ ਵਨ ਬੀ ਸਥਿਤੀ ਨੂੰ ਲਾਗੂ ਕਰਨ ਦੇ ਲਈ ਕੌਂਸਲਰ ਪ੍ਰੋਸੈਸਿੰਗ ਪ੍ਰਾਪਤ ਕਰਨ ਦੇ ਲਈ ਵਿਦੇਸ਼ ਜਾਣਾ ਪੈ ਸਕਦਾ ਹੈ। ਫਿਰ ਵਿਅਕਤੀ ਸੀ ਬੀ ਪੀ ਦੁਆਰਾ ਨਿਰੀਖਣ ਦੇ ਲਈ ਪ੍ਰਵੇਸ਼ ਦੁਆਰ ਉੱਤੇ ਯਾਤਰਾ ਕਰ ਸਕਦਾ ਹੈ ਅਤੇ ਜੇਕਰ ਅਧਿਕਾਰਤ ਹੁੰਦਾ ਹੈ ਤਾਂ ਉਸ ਨੂੰ ਐਚ ਵਨ ਬੀ ਗੈਰ ਪ੍ਰਵਾਸੀ ਸਥਿਤੀ ਵਿੱਚ ਦਾਖਲ ਕੀਤਾ ਜਾ ਸਕਦਾ ਹੈ ਅਤੇ ਸੰਯੁਕਤ ਰਾਜ America ਦੇ ਵਿੱਚ ਦਾਖਲ ਹੋ ਸਕਦਾ ਹੈ। ਜਿਹੜੇ ਕਾਮੇ ਸੰਯੁਕਤ ਰਾਜ America ਤੋਂ ਐਚ ਵਨ ਬੀ ਸਥਿਤੀ ਵਿੱਚ ਬਦਲ ਸਕਦੇ ਨੇ, ਉਹਨਾਂ ਨੂੰ ਹਜੇ ਵੀ ਕੰਮ ਦੇ ਲਈ, ਪਰਿਵਾਰਕ ਐਮਰਜੈਂਸੀ ਲਈ ਜਾਂ ਪਾਸਪੋਰਟ ਰੀਨਿਊ ਕਰਨ ਦੇ ਲਈ ਵਿਦੇਸ਼ ਯਾਤਰਾ ਕਰਨ ਦੀ ਲੋੜ ਹੋ ਸਕਦੀ ਹੈ। ਇਹਨਾਂ ਕਾਮਿਆਂ ਨੂੰ ਆਮ ਤੌਰ ਉੱਤੇ ਦੁਬਾਰਾ ਦਾਖਲ ਹੋਣ ਤੋਂ ਪਹਿਲਾਂ ਵਿਦੇਸ਼ ਵਿੱਚ ਇੱਕ ਅਮਰੀਕੀ ਕੌਂਸਲੇਟ ਤੋਂ ਐਚ ਵਨ ਬੀ ਵੀਜ਼ਾ ਸਟੈਂਪ ਪ੍ਰਾਪਤ ਕਰਨਾ ਪੈਂਦਾ ਹੈ, ਜਿਵੇਂ ਕਿ ਸ਼ੁਰੂਆਤੀ ਤਿੰਨ ਸਾਲਾਂ ਦੀ ਕੰਮ ਦੀ ਪ੍ਰਵਾਨਗੀ ਦੀ ਮਿਆਦ ਖਤਮ ਹੋ ਜਾਂਦੀ ਹੈ। ਮਾਲਕ ਹੋਰ ਤਿੰਨ ਸਾਲਾਂ ਦੇ ਵਾਧੇ ਦੇ ਲਈ ਅਰਜ਼ੀ ਦੇ ਸਕਦੇ ਨੇ ਅਤੇ ਸੀਮਤ ਹਾਲਾਤਾਂ ਦੇ ਵਿੱਚ ਛੇ ਸਾਲ ਤੋਂ ਵੱਧ ਵਾਧੂ ਵਾਧਾ ਸੰਭਵ ਹੈ।